ਸ਼੍ਰੀ ਚਮਕੌਰ ਸਾਹਿਬ ਬੇਲਾ ਮਾਰਗ ਤੇ ਇੱਕ ਮੋਟਰਸਾਈਕਲ ਸਵਾਰ ਪਤੀ ਪਤ ਆਦਮੀ ਤੀਵੀਂ ਨੂੰ ਇੱਕ ਸ਼ਰਾਬੀ ਹਾਲਤ ਦੇ ਵਿੱਚ ਮੋਟਰਸਾਈਕਲ ਚਾਲਕ, ਜੋ ਕਿ ਰਿਕਸ਼ਾ ਰੇੜੀ ਚਾਲਕ ਸੀ, ਜਿਸ ਵੱਲੋਂ ਇਹਨਾਂ ਨਾਲ ਟੱਕਰ ਮਾਰ ਕੇ ਇਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਉੱਥੇ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਹਸਪਤਾਲ ਦੇ ਵਿੱਚ ਭੇਜਿਆ ਜਾ ਰਿਹਾ ਹੈ। ਤੇ ਇਸ ਮੋਟਰਸਾਈਕਲ ਚਾਲਕ ਜੋ ਇੱਥੇ ਮਾਰ ਕੇ ਮੌਕੇ ਤੇ ਫਰਾਰ ਹੋ ਗਿਆ ਸੀ, ਜਿਨ੍ਹਾਂ ਨੂੰ ਅੱਗੇ ਜਾ ਕੇ ਸਮੂਹ ਦੁਕਾਨਦਾਰਾਂ ਵੱਲੋਂ ਘੇਰ ਕੇ ਘੇਰਿਆ ਗਿਆ ਤੇ ਉਹਦੀ ਛਿੱਤਰ ਪਰੇਡ ਵੀ ਕੀਤੀ ਗਈ ਤੇ ਆਦਮੀ ਤੀਵੀਂ ਕਾਫੀ ਜ਼ਖਮੀ ਨੇ। ਸਕੂਟਰ ਫੜਿਆ ਮੈਂ ਹੀ ਹੈ,
ਇਹ ਤਾਂ ਮਗਰ ਭੱਜਿਆ।
ਮੈਂ ਹਾਂ ਮੌ ਤੇ ਮੌਕੇ ਤੇ ਗੰਭੀਰ ਜ਼ਖਮੀ ਹੋ ਗਏ। ਇਹਨਾਂ ਨੇ ਮਾਰਿਆ ਕਿਵੇਂ, ਵੱਜਿਆ ਕਿਵੇਂ ਦਾ, ਇਹ ਕਿੱਧਰੋਂ ਆ ਰਿਹਾ ਦਾ? ਇਧਰੋਂ ਆਇਆ। ਤੇ ਉਹ ਮੋਟਰਸਾਈਕਲ ਵਾਲੇ ਕਿੱਧਰ ਤੇ? ਦੇਖ ਸਕਦੇ ਹੋ ਮੋਟਰਸਾਈਕਲ ਸਵਾਰ ਜੋ ਚਾਲਕ ਸੀਗੇ ਉਹਨੂੰ ਕਰੀ ਸੈਂਡ ਜ਼ਖਮੀ ਕਰ ਦਿੱਤਾ ਗਿਆ ਤੇ ਜਿਹਨੂੰ ਮੌਕੇ ਤੇ ਮਾਰ ਕੇ ਫਰਾਰ ਹੋ ਚੁੱਕਿਆ ਸੀ, ਜਿਨ੍ਹਾਂ ਨੂੰ ਲੋਕਾਂ ਵੱਲੋਂ ਘੇਰ ਕੇ ਲਿਆਂਦਾ ਗਿਆ ਤੇ ਉਹਨਾਂ ਜ਼ਖਮੀਆਂ ਨੂੰ ਹੁਣ ਸਮੂਹ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਹਸਪਤਾਲ ਰੈਫਰ ਕੀਤਾ ਜਾ ਰਿਹਾ ਹੈ। ਚਮਕੌਰ ਸਾਹਿਬ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਵੇਗਾ ਤੇ ਜਿਨ੍ਹਾਂ ਵੱਲੋਂ ਭਜਾ ਕੇ ਹਾਦਸੇ ਨੂੰ ਅੰਜਾਮ ਦਿੱਤਾ ਗਿਆ ਇਹ ਮੋਟਰਸਾਈਕਲ ਸਵਾਰ ਦੇਖ ਸਕਦੇ ਹੋ ਉਹਨਾਂ ਨੇ ਘੇਰਿਆ ਗਿਆ। ਉਹ ਹੁਣ ਨਾ ਮਾਰਿਓ, ਦੇਖ ਸਕਦੇ ਹੋ ਮੌਕੇ ਤੇ ਫਰਾਰ ਹੋ ਚੁੱਕਿਆ ਸੀ ਤੇ ਇਹਨਾਂ ਨੂੰ ਘੇਰ ਕੇ ਫੜਿਆ ਗਿਆ ਤੇ ਜਿਨ੍ਹਾਂ ਵੱਲੋਂ
ਪਹਿਲਾਂ ਨੇ ਇੱਧਰ ਨੂੰ ਕਰਤੀ ਸਿੱਧੀ ਰੇੜੀ।
ਅੱਛਾ,
ਫੇਰ ਭਜਾਇਆ, ਉੱਥੇ ਫੜਿਆ ਜਾ ਕੇ ਅਸੀਂ।
ਦੇਖ ਸਕਦੇ ਹੋ
ਜਾਂ ਲੱਤਾਂ ਤੋੜ ਕੇ ਉੱਪਰ ਮੋਟਰਸਾਈਕਲ ਖੜਾ ਲਿਆ ਸਾਲੇ ਨੇ, ਸੀਗਾ ਰੁਕ ਜਾ, ਸਾਲੇ ਨੇ ਮੋਟਰਸਾਈਕਲ ਸਾਡੇ ਤੇ ਨਹੀਂ ਸਿੱਧਾ ਕਰਤਾ। ਆਹ ਉੱਥੇ ਜਾ ਕੇ ਫੜਿਆ ਸੀ, ਉਹਦੇ ਕਰਿਆ ਸਿੱਧਾ ਇਹਨੇ ਸਾਡੇ ਆਦੇ ਬ੍ਰੇਕਾਂ ਵੱਜੀ ਜਾਂਦੀਆਂ ਨੇ।
ਕਾਫੀ ਸ਼ਰਾਬੀ ਵੀ ਲੱਗਦਾ ਨਾ, ਟਾਇਟ ਆ, ਟਾਇਟ ਹੋਇਆ। ਦੇਖ ਸਕਦਾ ਮੌਕੇ ਤੇ ਫਰਾਰ ਹੋ ਚੁੱਕਿਆ ਸੀ। ਇਹਨੂੰ ਫੜੋ, ਪੁਲਿਸ ਆ ਰਹੀ ਆ ਦੋ ਮਿੰਟ 'ਚ, ਉਹ ਪੁਲਿਸ ਆ ਰਹੀ ਆ, ਉਹਨੂੰ ਜਦ ਤੱਕ ਇਹਨੂੰ ਖੜਾ ਕੇ ਰੱਖੋ। ਇਹ ਰਿਕਸ਼ਾ ਰੇੜੀ ਇਹ ਹੈ, ਆ ਰਿਕਸ਼ਾ ਰੇੜੀ ਹੈ ਜਿਹਦੇ ਵੱਲੋਂ ਜਿਸ ਦੇ ਵੱਲੋਂ ਇਹ ਹਾਦਸਾ ਦਿੱਤਾ ਗਿਆ ਹੈ ਹਾਦਸਾ, ਤੇ ਲੋਕਾਂ ਵੱਲੋਂ ਘੇਰ ਕੇ ਉਸ ਨੂੰ ਰੋਕਿਆ ਗਿਆ ਤੇ ਮੌਕੇ ਤੇ ਹਾਦਸੇ ਦੀ ਜਗ੍ਹਾ ਤੇ ਕਾਫੀ ਭੀੜ ਇਕੱਠੀ ਹੋ ਚੁੱਕੀ ਹੈ, ਜਿਨ੍ਹਾਂ ਵੱਲੋਂ ਜ਼ਖਮੀਆਂ ਨੂੰ ਚਮਕੌਰ ਸਾਹਿਬ ਦੇ ਹਸਪਤਾਲ ਰੈਫਰ ਕਰ ਕਰ ਰਹੇ ਨੇ। ਇੱਕ ਵਿਅਕਤੀ ਨੂੰ ਛੱਡਣ ਦੇ ਲਈ ਦੇਖ ਸਕਦੇ ਹੋ ਤਸਵੀਰਾਂ, ਤਸਵੀਰਾਂ ਦੇ ਵਿੱਚ ਇੱਥੇ ਜੋ ਕਿ ਮੋਟਰਸਾਈਕਲ ਸਵਾਰ ਪਤੀ ਪਤਨੀ ਦੇ ਵਿੱਚ ਇੱਕ ਰਿਕਸ਼ਾ ਰੇੜੀ ਚਾਲਕ ਵੱਲੋਂ ਟੱਕਰ ਮਾਰੀ ਗਈ, ਜੋ ਕਿ ਕਾਫੀ ਸ਼ਰਾਬੀ ਹਾਲਤ 'ਚ ਦਿਖਾਈ ਦੇ ਰਿਹਾ ਹੈ। ਉਸ ਵੱਲੋਂ ਕੋਈ ਨਾ ਕੋਈ ਨਸ਼ਾ ਜ਼ਰੂਰ ਕੀਤਾ ਹੋਇਆ, ਕਿਉਂਕਿ ਉਸ ਨੇ ਇਹਨਾਂ ਦੇ ਨਾਲ ਮਾਰ ਕੇ ਮੌਕੇ ਤੇ ਫਰਾਰ ਹੋ ਚੁੱਕੇ ਸਨ ਤੇ ਇਹਨਾਂ ਨੂੰ ਮੌਕੇ ਤੇ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਆ ਆ ਆ ਰਹੀ ਹੈ, ਪੁਲਿਸ ਆ ਰਹੀ ਹੈ।
ਕਹਿੰਦਾ ਮੇਰਾ ਵੱਜਿਆ ਹੀ ਨਹੀਂ, ਉਹ ਸਾਰਾ ਦੂਰਾ ਹੋਇਆ ਪਿਆ, ਦੋ ਦੀਆਂ ਲੱਤਾਂ ਤੋੜਤੀਆਂ।
ਦੋ ਦਿਨ ਲੱਤਾਂ ਤੋੜਤੀਆਂ।
ਬਾਈ ਆਹ ਪੁੰਨ ਵਾਲਾ ਕੰਮ ਕਰ ਲੋ।
ਹਾਂਜੀ ਹਾਂ, ਹੁਣ ਪੁਲਿਸ ਆ ਗਈ ਹੈ, ਦੋ ਮਿੰਟ ਚ ਆ ਰਹੀ ਹੈ, ਦੋ ਮਿੰਟ 'ਚ ਪੁਲਿਸ ਵਾਲੇ ਆ ਰਹੇ ਆ। ਦੇਖ ਸਕਦੇ ਹੋ ਤਸਵੀਰ। ਚੈਨ ਉਤਰ ਗਈ ਉੱਥੇ, ਤਾਰ ਰੁਕ ਗਿਆ, ਨਹੀਂ ਤਾਂ ਬਹੁਤ ਔਖਾ ਦਾ। ਮੈਂ ਹੀ ਫੜਿਆ ਜਾ ਕੇ, ਫੜਿਆ ਤਾਂ ਮੈਂ ਹੀ ਆ।
ਇਹ ਹਾਕਾ ਮਾਰਦਾ ਜਾਵੇ, ਫੜੋ ਇਹਨੂੰ, ਫੜੋ।
ਹਾਂ ਹਾਂ ਹਾਂ, ਦੇਖ ਸਕਦੇ ਹੋ ਤਸਵੀਰ, ਇਕੱਠੇ ਹੋਏ ਵੇ ਨੇ ਲੋਕ, ਜਿਨ੍ਹਾਂ ਵੱਲੋਂ ਉਸ ਮੋਟਰਸਾਈਕਲ ਜੋ ਕਿ ਰਿਕਸ਼ਾ ਰੇੜੀ ਚਾਲਕ ਸੀ। ਉਹ ਆ ਰਹੀ ਹੈ, ਪੁਲਿਸ ਆ ਗਈ, ਦੋ ਮਿੰਟ ਚ ਆ ਜਾਣੀ ਪੁਲਿਸ।
ਘੇਰਿਆ ਯਾਰ, ਸਕੂਟਰੀ ਆਦਾ ਉਹਦੇ ਉੱਪਰ ਮਾਰੇ ਆ।
ਮੈਂ ਹੀ ਘੇਰ ਕੇ ਲਿਆਇਆ।
ਅਧਰੇੜੇ ਦਾ ਬੰਦਾ ਕਰਿਆ ਉਹਦੇ ਬੇਟੇ ਨੂੰ, ਅਧਰੇੜੇ ਦਾ, ਕਰਾਲੀ ਕੋਲ ਕਰਾਲੀ ਕੋਲ।
ਹੂੰ, ਬਹੁਤ। ਕਿਹੜੇ ਪਿੰਡ ਦੇ ਆ ਇਹ? ਅਧਰੇੜੇ। ਕਿਹੜੇ ਅਧਰੇੜੇ ਦਾ? ਅੱਛਾ, ਕਰਾਲੀ ਕੋਲ ਦੇ।
ਉਹਨੂੰ ਫੋਨ ਕੀ ਪਤਾ ਨਹੀਂ ਕਿੱਥੋਂ ਆਏ ਆ।
ਇਹ ਕਿੱਥੋਂ ਆ ਰਹੇ ਤੇ?
ਇਹਦੇ ਬੇਟੇ ਨੂੰ ਕਰਿਆ ਕਾਲ, ਉਹ ਆ ਰਿਹਾ ਹੁਣ ਇਹਨਾਂ ਦਾ। ਉਹਦੇ ਫੋਨ ਤੇ ਕਰਿਆ।
ਠੀਕ ਹੈ ਬਾਈ, ਲੱਤਾਂ
ਟੁੱਟ ਗਈਆਂ ਉਹਦੀ ਲੱਤਾਂ ਦੋ ਦੋਏ ਗਏ।
ਚਲਾ ਉੱਥੇ ਵੀ ਤਾਂ ਰੁਕਦਾ ਤਾਂ ਮੈਂ ਰੁਕਵਾਇਆ, ਮੂਹਰੇ ਮੋਟਰਸਾਈਕਲ ਲਾਇਆ। ਆ ਦੇਖ ਲਾ, ਆ ਦੇਖ ਲਾ, ਆ ਟੈਂਕੀ ਸਾਰੀ, ਟੈਂਕੀ ਸਾਰੀ ਟੁੱਟ ਗਈ, ਦੇਖ ਲਓ। ਆ ਦੇਖ, ਤਾਂ ਹੀ ਲੱਤਾਂ ਟੁੱਟੀਆਂ ਉਹਨਾਂ ਦੀਆਂ।
ਲੱਤਾਂ ਟੁੱਟ ਗਈਆਂ।
ਹਾਂ ਹਾਂ, ਦੋਨਾਂ ਦੀਆਂ।
ਦੋਹਾਂ ਦੀਆਂ ਲੱਤਾਂ ਟੁੱਟ ਗਈਆਂ, ਉਹ ਜਨਾਨੀ ਦੀ ਐ ਲੱਤ ਮੁੜੀ ਪਈ ਐ।
ਆ ਉਹਦਾ ਫੇਰ ਵੀ ਹੌਸਲੇ 'ਚ ਹੈ, ਹੌਸਲੇ 'ਚ। ਕਿੱਥੇ ਦੇ ਆ ਉਹ? ਅਧਰੇੜੇ ਦੇ।
ਯਾਰ ਕਿਹੜੇ ਪਿੰਡ ਦੇ? ਮੈਂ ਤਾਂ ਇਹਦੇ ਮਗਰ ਨੱਠ ਲਿਆ ਸਾਲੇ ਦੇ।
ਮੈਂ ਵੀ ਉੱਥੇ ਦੇ ਫੜ ਕੇ। ਦੇਖ ਸਕਦੇ ਹੋ ਇਹ ਰਿਕਸ਼ਾ ਰੇੜੀ ਹੈ ਜੋ ਇਹਨਾਂ ਵੱਲੋਂ ਹੁਣ ਮੌਕੇ ਤੇ ਕਾਬੂ ਕੀਤੀ ਗਈ ਹੈ। ਦੇਖ ਸਕਦੇ ਹੋ ਇਹ ਰਿਕਸ਼ਾ ਰੇੜੀ ਚਾਲਕ ਹੈ, ਜਿਸ ਵੱਲੋਂ ਬਿਲਕੁਲ ਸ਼ਰਾਬੀ ਹਾਲਤ ਦੇ ਵਿੱਚ ਪਹੁੰਚੇ ਨੇ। ਪੁਲਿਸ ਨੂੰ ਕਰਿਆ ਹੋਇਆ ਫੋਨ, ਆ ਜਾਂਦੀ ਹੈ ਦੋ ਚਾਰ ਮਿੰਟ ਦੇ ਵਿੱਚ। ਦੇਖ ਸਕਦੇ ਹੋ ਤਸਵੀਰਾਂ, ਜ਼ਖਮੀ ਹਾਲਤ ਵਿੱਚ ਕਰਕੇ ਉਹਦੇ ਟੱਕਰ ਮਾਰ ਕੇ ਮੌਕੇ ਤੇ ਫਰਾਰ ਹੋ ਚੁੱਕਿਆ ਸੀ। ਰਾਸਤੇ ਦੇ ਵਿੱਚ ਜਦੋਂ ਇਸ ਨੂੰ ਘੇਰਿਆ ਗਿਆ ਤਾਂ ਅੱਗੇ ਜਾ ਕੇ ਮਥੂਟ ਫਾਈਨਾਂਸ ਦੇ ਅੱਗੇ ਤੋਂ ਇਸ ਨੂੰ ਘੇਰਿਆ ਘੇਰਿਆ ਜਾ ਕੇ, ਤਾਂ ਜੋ ਇਹ ਹਾਦਸਾ ਕਰਕੇ ਮੌਕੇ ਤੇ ਫਰਾਰ ਹੋਇਆ ਸੀ। ਕਈ ਵਿਅਕਤੀਆਂ ਵੱਲੋਂ ਉਸ ਨੂੰ ਗੁੱਸੇ ਚ ਆ ਕੇ ਛਿੱਤਰ ਪਰੇਡ ਵੀ ਕੀਤੀ, ਤਾਂ ਜੋ ਇੱਥੇ ਤੇ ਜਦੋਂ ਮੌਕੇ ਤੇ ਉਹਨਾਂ ਨੂੰ ਚੱਕਣ ਦੀ ਬਜਾਏ ਸ਼ਰਾਬੀ ਹਾਲਤ 'ਚ ਦਿਖਾਈ ਦੇ ਰਿਹਾ ਤੇ ਉਹਨਾਂ ਨੂੰ ਇੱਥੇ ਸਮੂਹ ਦੁਕਾਨਦਾਰ ਜਿਨ੍ਹਾਂ ਦੇ ਵਿੱਚ ਟੱਕਰ ਮਾਰ ਕੇ ਸ਼ਰਾਬੀ ਹਾਲਤ 'ਚ ਟੱਕਰ ਸੀ, ਆਦਮੀ ਤੀਵੀਂ ਜੋ ਕਿ ਕਰਾਲੀ ਕੋਲ ਦੇ ਪਿੰਡ ਨਿਵਾਸੀ ਸਨ, ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ। ਆਸ-ਪਾਸ ਆਵਾਜਾਈ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਗਈ ਤੇ ਲੋਕ ਕਾਫੀ ਵੱਡੀ ਮਾਤਰਾ ਵਿੱਚ ਇਕੱਠੇ ਹੋ ਗਏ। ਦੇਖ ਸਕਦੇ ਹੋ ਤਸਵੀਰਾਂ, ਇਹ ਐਸਡੀਐਮ ਦਫ਼ਤਰ ਦੇ ਅੱਗੇ ਦੀਆਂ ਤਸਵੀਰਾਂ। ਹੋਰ ਤੇ ਪੁਲਿਸ ਨੂੰ ਫੋਨ ਕਰਤਾ, ਆ ਰਹੀ ਦੋ ਮਿੰਟ ਚ।
ਉਹ ਤਾਂ ਆ ਰਹੀ ਆ ਯਾਰ, ਉਹਦਾ ਵਿਚਾਰਾ ਉੱਥੇ ਜਿਹੜਾ ਪਿਆ ਉਹਦਾ ਖੂਨ ਵਗੀ ਜਾਂਦਾ।
ਉਹੀ ਟੈਂਪੂ ਵਾਲਾ ਲੈ ਜੂਗਾ ਨਾ ਇੱਕ ਪੁਲਿਸ ਨੂੰ ਫੋਨ,
ਨਹੀਂ, ਜਿਹੜੀ ਉਹ ਰੋ- ਰੋਡਾਂ ਤੇ ਖੜਦੀਆਂ ਗੱਡੀਆਂ, ਉਹ ਨਹੀਂ ਜਾਂਦੀਆਂ।
ਉਹਦਾ ਫੋਨ ਇੱਕ ਸੌ ਕੁਛ ਨੰਬਰ ਆ ਯਾਰ।
ਦੱਸੋ ਮਾੜਾ ਜਿਹਾ, ਉਹ ਉਹਨੂੰ ਬੁਲਾ ਲਈਏ ਜਾਂ ਤਾਂ।
ਆ ਗਈ ਪੁਲਿਸ, ਆ ਗਈ।
ਦੋ ਬੰਦੇ ਆ
ਆ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਆ। ਪਹਿਲਾਂ ਜ਼ਖਮੀ ਨੂੰ ਯਾਰ,
ਜਨਾਨੀ ਵੀ ਆ, ਜਨਾਨੀ ਤਾਂ
ਇਹ ਵਿਅਕਤੀ ਹੈ ਸ਼ਰਾਬੀ ਹਾਲਤ 'ਚ, ਥਾਣੇਦਾਰ ਸਾਹਿਬ ਇਹਦੇ ਵੱਲੋਂ ਮਾਰਿਆ ਗਿਆ। ਪੁਲਿਸ ਮੌਕੇ ਤੇ। ਬਾਈ ਪਹਿਲਾਂ ਇੱਕ ਜ਼ਖਮੀ ਨੂੰ ਹਸਪਤਾਲ ਪਹੁੰਚਾਓ। ਜ਼ਖਮੀ ਨੂੰ, ਇੱਕ ਵਿਅਕਤੀ ਨੂੰ, ਪਤਨੀ ਨੂੰ ਤਾਂ ਭਾਵੇਂ ਚਮਕੌਰ ਸਾਹਿਬ ਹਸਪਤਾਲ ਲਿਆਂਦਾ ਗਿਆ, ਪਰੰਤੂ ਛੇ ਵਜੇ ਤੋਂ ਬਾਅਦ ਹਸਪਤਾਲ ਦੇ ਵਿੱਚ ਵੀ ਕੋਈ ਡਾਕਟਰ ਨਾ ਮੌਜੂਦ ਦੇ ਕਾਰਨ ਹੁਣ ਇਸ ਨੂੰ ਵੀ ਅੱਗੇ ਰੈਫਰ ਕੀਤਾ ਜਾਵੇਗਾ। ਭੀੜ ਇਕੱਠੀ ਹੋ ਚੁੱਕੀ ਹੈ, ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ ਤਸਵੀਰਾਂ। ਹਾਦਸਾ ਇੰਨਾ ਭਿਆਨਕ ਸੀ ਕਿ ਉਹਨਾਂ ਪਤੀ ਪਤਨੀ ਦੀਆਂ ਲੱਤਾਂ ਜੋ ਕਿ ਪੂਰੀ ਤਰ੍ਹਾਂ ਫ੍ਰੈਕਚਰ ਦੱਸੀਆਂ ਜਾ ਰਹੀਆਂ, ਭਾਵੇਂ ਕਿ ਉਹਨਾਂ ਦੇ ਕਾਫੀ ਖੂਨ ਵਗ ਰਿਹਾ, ਨਹੀਂ ਦਿਖਾ ਸਕਦੇ, ਪਰੰਤੂ ਉਹ ਜ਼ਖਮੀ ਹਾਲਤ ਵੀ ਕਾਫੀ ਗੰਭੀਰ ਜ਼ਖਮੀ ਨੇ। ਮੌਕੇ ਤੇ ਹਾਜ਼ਰ ਲੋਕਾਂ ਵੱਲੋਂ ਇਕੱਠੇ ਹੋ ਕੇ ਇਹਨਾਂ ਨੂੰ ਫੜਿਆ, ਕਾਬੂ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ, ਕਾਬੂ ਕਰਕੇ ਪੁਲਿਸ ਮੌਕੇ ਤੇ ਏਐਸਆਈ ਰਣਜੀਤ ਸਿੰਘ ਜੀ ਪਹੁੰਚ ਚੁੱਕੇ ਨੇ। ਬਾਕੀ ਪੁਲਿਸ ਪਾਰਟੀ ਨੂੰ ਮੌਕੇ ਤੇ ਬੁਲਾ ਰਹੇ ਨੇ। ਜ਼ਖਮੀਆਂ ਨੂੰ ਕੁਲਦੀਪ ਸਿੰਘ, ਜਿੰਦਰ ਸਿੰਘ ਤੇ ਹੋਰ ਸ਼ਹਿਰ ਨਿਵਾਸੀ ਜੋ ਵੀ ਹਨ, ਉਹਨਾਂ ਵੱਲੋਂ ਉਹਨਾਂ ਨੂੰ ਹਸਪਤਾਲ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ ਤਾਂ ਜੋ ਜ਼ਖਮੀ ਦਾ ਇਲਾਜ ਹਸਪਤਾਲ ਦੇ ਵਿੱਚ ਸਹੀ ਸਮੇਂ ਤੇ ਹੋ ਸਕੇ, ਕਿਉਂਕਿ ਉਹ ਇੱਥੋਂ ਜਦੋਂ ਗੁਜ਼ਰ ਰਹੇ ਸਨ ਤਾਂ ਸ਼ਰਾਬੀ ਹਾਲਤ ਵਿੱਚ ਰਿਕਸ਼ਾ ਰੇਹੜੀ ਚਾਲਕ ਵੱਲੋਂ ਉਹਨਾਂ 'ਚ ਟੱਕਰ ਮਾਰ ਕੇ ਉਹਨਾਂ ਨੂੰ ਗੰਭੀਰ ਜ਼ਖਮੀ ਕਰਕੇ ਮੌਕੇ ਤੇ ਫਰਾਰ ਹੋ ਗਏ ਸੀ, ਜਿਸ ਨੂੰ ਸਮੂਹ ਦੁਕਾਨਦਾਰਾਂ ਵੱਲੋਂ ਭੱਜ ਕੇ ਅੱਗੇ ਜਾ ਕੇ ਕਾਬੂ ਕਰਕੇ ਲਿਆਂਦਾ ਗਿਆ ਤੇ ਨਾਲ ਹੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਇੱਕ ਜ਼ਖਮੀ ਔਰਤ ਨੂੰ ਤਾਂ ਚਮਕੌਰ ਸਾਹਿਬ ਹਸਪਤਾਲ ਪਹੁੰਚਾ ਦਿੱਤਾ ਗਿਆ ਤੇ ਦੂਜੇ ਦੀ ਤਿਆਰੀ ਕਰ ਰਹੇ ਨੇ ਤੇ ਸਮੂਹ ਦੁਕਾਨਦਾਰ ਇੱਥੇ ਇਕੱਠੇ ਹੋ ਕੇ ਮੌਕੇ ਤੇ ਉਹਨਾਂ ਵੱਲੋਂ ਇਹਨਾਂ ਨੂੰ ਅੱਗੇ ਜਾ ਕੇ ਘੇਰਿਆ ਗਿਆ ਹੈ ਤਾਂ ਜੋ ਘੇਰ ਕੇ ਉਸ ਨੂੰ ਕਾਬੂ ਕੀਤਾ ਗਿਆ ਹੈ। ਦੇਖ ਸਕਦੇ ਹੋ ਕਿਸੇ ਸ਼ਰਾਬੀ ਹਾਲਤ ਵਿੱਚ ਖੜਾ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਸੂਝ-ਬੂਝ ਇਸ ਰਿਕਸ਼ਾ ਰੇਹੜੀ ਚਾਲਕ ਵਾਲੇ ਨੂੰ ਨਹੀਂ ਦਿਖਾਈ ਦੇ ਰਹੀ। ਪੂਰੀ ਤਰ੍ਹਾਂ ਨਸ਼ੇ ਦੇ ਵਿੱਚ ਇਹ ਦੇਖ ਸਕਦੇ ਹੋ ਤਸਵੀਰਾਂ ਤੁਸੀਂ। ਹਾਏ ਨਾ ਦੇਖ, ਮੇਰੇ ਤੇ ਬੋਲ ਨਹੀਂ ਹੁੰਦਾ, ਮੇਰੇ ਵੱਲ ਨਾ ਦੇਖ, ਮੈਨੂੰ ਕੰਮ ਕਰਨ ਦੇ। ਹਾਂ, ਦੇਖ ਸਕਦੇ ਹੋ ਤਸਵੀਰਾਂ।
ਮੌਕੇ ਤੇ ਹਾਜ਼ਰ ਲੋਕਾਂ ਨੇ ਇਸ ਰਿਕਸ਼ਾ ਚਾਲਕ ਨੂੰ ਫੜਿਆ ਤੇ ਇੱਕ ਵਿਅਕਤੀ ਜੋ ਪਤੀ ਪਤਨੀ ਕਾਫੀ ਗੰਭੀਰ ਜ਼ਖਮੀ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਇੱਕ ਵਿਅਕਤੀ ਲੈ ਗਿਆ, ਦੂਜੇ ਨੂੰ ਇੱਕ ਸੌ ਬਾਰਾਂ ਤੇ ਕਾਲ ਜੋ ਕਿ ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤੀ ਜਾ ਰਹੀ ਹੈ ਤਾਂ ਜੋ ਮੌਕੇ ਤੇ ਜਾ ਕੇ ਉਹਨਾਂ ਨੂੰ ਹਸਪਤਾਲ ਲੈ ਜਾਇਆ ਜਾ ਸਕੇ। ਦੂਜੇ ਹੈਂਡੀਕੈਪਟ ਜੋ ਕਿ ਖੁਦ ਰਿਕਸ਼ਾ ਚਾਲਕ ਹੈਂਡੀਕੈਪਟ, ਉਸ ਵੱਲੋਂ ਇੱਕ ਨੂੰ ਹਸਪਤਾਲ ਪਹੁੰਚਾਇਆ ਗਿਆ, ਦੂਜੇ ਨੂੰ ਲੈਣ ਲਈ ਮੌਕੇ ਤੇ ਪਹੁੰਚ ਚੁੱਕਿਆ। ਦੂਜੇ ਜ਼ਖਮੀ ਨੂੰ ਉਹਨਾਂ ਵੱਲੋਂ ਉਸਦੇ ਨੂੰ ਤਾਂ ਜੋ ਹਸਪਤਾਲ ਦੇ ਵਿੱਚ ਸਹੀ ਸਮੇਂ ਤੇ ਇਲਾਜ ਹੋ ਸਕੇ, ਪਰਿਵਾਰ ਮੈਂਬਰਾਂ ਨੂੰ ਉਹਨਾਂ ਵੱਲੋਂ ਫੋਨ ਕਰਕੇ ਸੂਚਿਤ ਕਰ ਦਿੱਤਾ ਗਿਆ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਮੋਟਰਸਾਈਕਲ ਚਾਲਕ ਜੋ ਕਿ ਗੰਭੀਰ ਜ਼ਖਮੀ ਹੈ, ਜਿਸ ਦੇ ਇਸ ਹਾਦਸਾ ਹੋਣ ਦੇ ਨਾਲ ਮੌਕੇ ਤੇ ਫਰਾਰ ਜੋ ਕਿ ਹੋਇਆ ਸੀ ਰਿਕਸ਼ਾ ਚਾਲਕ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਰਿਕਸ਼ਾ ਚਾਲਕ ਉਸ ਨੂੰ ਮੌਕੇ ਤੇ ਗੱਡੀ ਦੇ ਵਿੱਚ ਬਿਠਾ ਰਹੇ, ਟੈਂਪੂ 'ਚ ਬਿਠਾ ਕੇ ਹਸਪਤਾਲ ਲਿਜਾਣ ਦੀ ਲਈ ਤਿਆਰੀ ਕਰ ਰਹੇ ਨੇ। ਉਹਨਾਂ ਨੂੰ ਚੱਕ ਕੇ ਬਿਠਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਲਾਈਵ ਤਸਵੀਰਾਂ ਸ੍ਰੀ ਚਮਕੌਰ ਸਾਹਿਬ ਟੇਲਾ ਮਾਰਗ ਗੋਬਿੰਦ ਇੰਜੀਨੀਅਰ ਵਰਕਸ ਦੇ ਸਾਹਮਣੇ ਓਲਡ ਦੇਖ ਸਕਦੇ ਹੋ, ਜੋ ਮੋਟਰਸਾਈਕਲ ਸਵਾਰ ਰਿਕਸ਼ਾ ਚਾਲਕ ਵੱਲੋਂ ਜ਼ਖਮੀ ਕੀਤੇ ਪਤੀ ਪਤਨੀ ਨੂੰ ਗੰਭੀਰ ਜ਼ਖਮੀ ਕੀਤਾ ਗਿਆ, ਜਿਸ ਨੂੰ ਹੁਣ ਹਸਪਤਾਲ ਦੇ ਲਈ ਲਿਜਾਣ ਦੇ ਲੱਗੇ ਨੇ। ਦੇਖ ਸਕਦੇ ਹੋ। ਉਹ ਭੱਜ ਨਾ ਜਾਵੇ, ਇਹਨੂੰ ਫੜ ਕੇ ਰੱਖਿਓ।
ਕਿਸਕੋ ਮਾਰਾ ਹੈ?
ਉੱਧਰ ਦੇਖ, ਉਹਦੇ ਇਸਕੋ ਮਾਰਾ। ਉਹ ਭੱਜ ਨਾ ਜਾਵੇ, ਇਹਨੂੰ ਫੜ ਕੇ ਰੱਖਿਓ, ਭੱਜ ਨਾ ਜਾਵੇ। ਦੇਖ ਸਕਦੇ ਹੋ ਦੂਜੇ ਜ਼ਖਮੀ ਨੂੰ ਚਮਕੌਰ ਸਾਹਿਬ ਹਸਪਤਾਲ ਦੇ ਵਿੱਚ ਲਿਜਾਇਆ ਜਾ ਰਿਹਾ ਤੇ ਇਹਨੂੰ ਫੜ ਲਿਓ, ਇਹ ਭੱਜੇ ਨਾ ਜਾਵੇ। ਟੈਂਪੂ ਤੇ ਵਿਅਕਤੀ ਵੱਲੋਂ ਰਿਕਸ਼ਾ ਚਾਲਕ ਨੂੰ ਤੇ ਰਿਕਸ਼ੇ ਤੇ ਬਿਠਾਇਆ ਜਾ ਰਿਹਾ ਤਾਂ ਜੋ ਟੈਂਪੂ ਤੇ ਨਾ ਬੈਠਣ ਯੋਗ ਹੋਣ ਕਾਰਨ ਮੌਕੇ ਤੇ ਦੁਕਾਨਦਾਰਾਂ ਵੱਲੋਂ ਆਪਣਾ ਗੱਦਾ ਤੇ ਇੱਕ ਰਿਕਸ਼ਾ ਰੇਹੜੀ ਤੇ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਜ਼ਖਮੀ ਦਾ ਇਲਾਜ ਹੋ ਸਕੇ। ਚੰਗੀ ਤਰ੍ਹਾਂ ਬਿਠਾ ਦਿਓ ਬਈ। ਦੇਖ ਸਕਦੇ ਹੋ ਤਸਵੀਰਾਂ, ਜ਼ਖਮੀ ਵਿਅਕਤੀ ਨੂੰ ਮੋਟਰਸਾਈਕਲ ਤੇ ਬਿਠਾਉਂਦੇ ਹੋਏ ਕਾਫੀ ਗੰਭੀਰ ਜ਼ਖਮੀ, ਉਹਦੀਆਂ ਲੱਤਾਂ, ਆਦਮੀ ਤੀਵੀਂ ਦੋਨਾਂ ਦੀਆਂ ਲੱਤਾਂ ਫ੍ਰੈਕਚਰ ਦੱਸੀਆਂ ਜਾ ਰਹੀਆਂ, ਕਿਉਂਕਿ ਉਹਨਾਂ ਦੇ ਮੌਕੇ ਤੇ ਹਾਦਸਾ ਹੋਣ ਦੇ ਨਾਲ ਤੁਹਾਨੂੰ ਤਸਵੀਰਾਂ ਨਹੀਂ ਦਿਖਾ ਸਕਦੇ। ਕਾਫੀ ਉਹਨਾਂ ਦੀ ਹਾਲਤ ਗੰਭੀਰ ਹੈ ਤੇ ਮੋਟਰਸਾਈਕਲ ਤੇ ਟੱਕਰ ਮਾਰ ਕੇ ਮੌਕੇ ਤੇ ਫਰਾਰ ਹੋ ਚੁੱਕਿਆ ਸੀ, ਜਿਨ੍ਹਾਂ ਨੂੰ ਦੁਕਾਨਦਾਰਾਂ ਵੱਲੋਂ ਘੇਰ ਕੇ ਰੋਕਿਆ ਗਿਆ ਤੇ ਹੁਣ ਇਸ ਰਿਕਸ਼ੇ ਦੇ ਜ਼ਰੀਏ ਉਹਨੂੰ ਹਸਪਤਾਲ ਪਹੁੰਚਾਇਆ ਜਾ ਰਿਹਾ ਤੇ ਦੂਜੇ ਵਿਅਕਤੀ ਨੂੰ ਪੁਲਿਸ ਭੱਜ ਨਾ ਜਾਵੇ। ਮੈਂ ਕਿਹਾ ਇਹਨੂੰ ਫੜ ਲਓ, ਹੁਣ ਇਹ ਲੈ ਜਾਓ। ਬਿਲਕੁਲ ਬਿਲਕੁਲ, ਹਾਂ ਹਾਂ, ਥਾਣੇ ਤਾਂ ਜਾਊਗਾ ਹੀ। ਦੇਖ ਸਕਦੇ ਹੋ, ਇਹਨੂੰ ਮੁੜ ਕੇ ਕਿੱਥੇ ਫੜੂਗੇ ਜੇ ਭੱਜ ਗਿਆ। ਉਹ ਇਤੇ ਨਹੀਂ ਚੱਲਣਾ, ਕੋਈ ਹੋਰ ਚਲਾ ਲਓ, ਇਤੇ ਨਹੀਂ ਚੱਲਣਾ, ਹੋਰ ਨੂੰ ਮਾਰੂਗਾ, ਕਹ ਹੋਰ ਨੂੰ ਮਾਰੂਗਾ। ਓਏ ਇਹਦਾ ਇਹਨੇ ਹੋਰ ਚ ਮਾਰਨਾ, ਤੂੰ ਇਹਨੂੰ ਕਾਹਦਾ ਚਲਾਉਣ ਨੂੰ ਕਹਿੰਦਾ?
ਉਹ ਇਹਨੇ ਭੱਜਣ ਦੀ ਕਰਨੀ ਆ ਜੀ, ਮਾਰੂਗਾ।
ਭੱਜਣ ਦੀ ਕਰਨੀ ਆ। ਦੇਖ ਸਕਦੇ ਹੋ
ਬਿਠਾ ਕੇ ਲੈ ਜਾਓ ਰਿਕਸ਼ਾ।
ਪੁਲਿਸ ਵੱਲੋਂ ਉਹਨੂੰ ਹਾਦਸਾ ਕਰਨ ਵਾਲੇ ਨੂੰ ਲੈ ਕੇ ਜਾਂਦੇ ਹੋਏ ਥਾਣੇ। ਇਸ ਰਿਕਸ਼ਾ ਚਾਲਕ ਦੇਖ ਸਕਦੇ ਹੋ, ਇਹ ਰਿਕਸ਼ੇ ਦੇ ਨਾਲ ਇਹਨਾਂ ਵੱਲੋਂ ਹਾਦਸਾ ਕੀਤਾ ਗਿਆ। Daily news ਸ਼੍ਰੀ Chamkaur sahib ਤੋਂ ਇਕਬਾਲ ਸਿੰਘ।